ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਅੱਜ ਤਰੀਕ ਹੋ ਚੁੱਕੀ ਹੈ 3 ਫਰਵਰੀ 2026 ਤੇ ਆਪਾਂ ਪਹੁੰਚੇ ਆ kotkapura ਤੂੜੀ ਦੀ ਬੋਲੀ ਤੇ। ਤੂੜੀ ਦੇ ਜਿਹੜੇ ਨਗ ਲਗਭਗ ਹੈਗੇ ਆ 12-13, ਤੁਸੀਂ ਚੈੱਕ ਕਰ ਸਕਦੇ ਹੋ, 12-13 ਨਗ ਆ। ਤੁਹਾਨੂੰ ਇਹਨਾਂ ਦਾ ਭਾਅ ਚੈੱਕ ਕਰਾਉਣੇ ਆ, ਵੀਡੀਓ ਨਾਲ ਜੁੜੇ ਰਹੋ। ਬਾਕੀ ਜਿਹੜਾ ਕੱਲ੍ਹ ਦਾ ਜੋ ਸਿਰਾ ਸੀਗਾ ਤੂੜੀ ਦਾ, ਉਹ ਸੀਗਾ 550 ਰੁਪਏ ਸਿਰਾ, ਤੇ ਅੱਜ ਦਾ ਸਿਰਾ ਤੁਹਾਨੂੰ ਦਿਖਾਉਣੇ ਆ, ਆ ਜਾਓ। ਬਾਕੀ ਤੁਸੀਂ ਤੂੜੀ ਚੈੱਕ ਕਰ ਹੀ ਸਕਦੇ ਹੋ, ਅੰਦਰ ਦੀ ਤੂੜੀ ਆ, ਜਮਾਂ ਇੱਕ ਨੰਬਰ ਕੁਆਲਿਟੀ ਆ। ਤੇ ਤੁਹਾਨੂੰ ਇਹਦਾ ਭਾਅ ਵੀ ਚੈੱਕ ਕਰਾਉਣੇ ਆ।
ਉਹਨਾਂ ਨੇ ਖਿਆਲ ਨਹੀਂ ਕੀਤਾ, ਉਹ ਚੂਸੀ ਗਈ ਹੋਣੀ ਆ। ਅੰਦਰ ਦੀ ਬਾਹਰ ਦੀ ਭਾਅ ਥੋੜੀ ਹੈ। ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਹੀ ਬੋਲੋ। 400, 400, ਦੋ ਬੋਲੀਆਂ, 5, 405 ਜੀ, 10, 15, 20, 425, 30, 35, 40, 45, 450, 55, 60, 65, 70, 75, 80, 85, 90, 95, 500 ਰੁਪਿਆ, 500 ਰੁਪਿਆ। ਬੋਲਾਂ ਬਾਈ ਕਿ ਨਾ? 500 ਰੁਪਏ ਜੀ।
ਲਓ ਬਈ, ਪਹਿਲੀ ਟਰਾਲੀ ਸੀਗੀ, ਅੰਦਰ ਦੀ ਤੂੜੀ ਸੀਗੀ ਤੇ ਇਹਦਾ ਜਿਹੜਾ ਭਾਅ ਲੱਗਿਆ 500 ਰੁਪਏ, 500 ਰੁਪਏ ਇਹ ਟਰਾਲੀ ਦਾ ਭਾਅ ਲੱਗਿਆ, ਅੰਦਰ ਦੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਆ ਜਾਓ। ਆਹ ਤੂੜੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਦੇਖੋ ਜੀ।
ਕਿੰਨੀ ਹੈ ਬਾਈ?
ਬਾਕੀ ਦੇਖੋ, ਬਾਕੀ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ ਹੈ ਰੇਟ।
ਪਾਲ ਲਾਈਆਂ ਦੂਜੇ ਸੱਤ। ਇਹ ਬਾਬਾ ਅੰਦਰ ਦੀ ਕਿ ਬਾਹਰ ਦੀ?
ਤੂੜੀ ਅੰਦਰ ਦੀ ਹੈ।
ਤੂੜੀ ਅੰਦਰ ਦੀ ਹੀ, ਰੰਗ ਹੈ ਜਾਂ ਮਿੱਟੀ ਘਟਾ ਨਹੀਂ ਹੋਊਗਾ। ਬੋਲੋ, ਬੋਲ ਬਾਊ।
ਰੱਖ ਦੇ।
ਕੀ ਰੱਖਾਂ ਦੱਸ?
200 ਰੱਖ।
200 ਰੁਪਿਆ, 200, 200, 200 ਰੁਪਿਆ।
ਪੰਜ ਕਰ ਦੇ।
5, 250 ਰੁਪਿਆ, 55, 60 ਰੁਪਏ, 65, 70 ਰੁਪਏ, 75, 80, 85, 90, 95, 300 ਰੁਪਿਆ। 5, 10, 15, 20, 25, 30, 35, 40, 45, 350, 54, 60, 65, 70, 75, 80, 85, 90, 390 ਰੁਪਏ, 95, 400, 400 ਬੋਲਾਂਗੇ ਨਾ? 400 ਰੁਪਏ ਅੰਕਲ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ, ਅੰਦਰ ਦੀ ਤੂੜੀ ਸੀ, 400 ਰੁਪਏ, 400 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਰੰਗ ਹੀ ਹੋ ਜਾਂਦੀ ਬਾਹਰਲੀ ਲੱਗਦੀ ਨਾ।
ਤੁਸੀਂ ਚੈੱਕ ਕਰ ਹੀ ਸਕਦੇ ਹੋ ਤੂੜੀ, ਬਾਹਰਲੀ ਤੂੜੀ ਆ, ਗੰਢਾਂ ਬਣੀਆਂ ਪਈਆਂ ਤੇ ਤੁਹਾਨੂੰ ਇਹਦਾ ਭਾਅ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ ਆਪਣੀ? ਅੰਦਰ ਦੀ, ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ।
ਅੰਦਰ ਦੀ।
300 ਰੁਪਿਆ।
ਦੀ ਕੁਆਲਿਟੀ ਆ।
300 ਰੁਪਿਆ, 305, 10। ਆ ਲੈ ਪਰਚੀ, 50 ਲੈ ਲਈ। 15, 20, 25, 350, 60, 65, 70, 75, 80, 85, 90, 400, 5, 10, 15, 20, 25, 30, 35, 40, 440, 440।
45।
ਬਾਈ, ਉੱਥੇ ਜਾਏਗਾ ਹਰੀਨੌ? ਕਿਹੜੀ ਟਰਾਲੀ ਵਾਲਾ ਜਾਓਗੇ ਬਾਈ?
445।
ਇੱਕ ਮਿੰਟ ਬਾਈ, ਹਰੀਨੌ ਜਾਓਗੇ? 500 ਰੁਪਿਆ ਕਿਰਾਇਆ। ਦੁਬਾਰੇ ਨੂੰ ਜਾਓਗੇ? 300 ਰੁਪਿਆ ਕਿਰਾਇਆ। ਬੋਲੀ ਕਰਾਂ, ਜਾਏਗਾ? ਆ ਦੁਬਾਰੇ ਨਾਲ ਜਾਊਗਾ, ਆ ਹਰੀਨੌ ਜਾਊਗਾ, ਜਾਣਾ ਤਾਂ ਬੋਲੀ ਦੱਸ ਦੇਣ ਇਹ।
ਹਾਂ, ਨਹੀਂ, ਨਾ ਦੇਣਗੇ।
445, 450, 55, 60, 65, 70, 75, ਹਾਂਜੀ, 500 ਰੁਪਿਆ, 500 ਬੋਲਾਂਗੇ ਨਾ?
55।
500 ਰੁਪਿਆ ਲਿਖੋ ਬਈ ਹਰੀਨੌ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 500 ਰੁਪਏ, 500 ਰੁਪਏ ਟਰਾਲੀ ਦਾ ਰੇਟ ਲੱਗ ਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਲਓ ਬਈ, ਤੂੜੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਲਓ ਬਈ, ਅੰਦਰ ਦੀ ਤੂੜੀ ਆ, ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੂੜੀ ਦਾ ਰੇਟ ਕੀ ਆ।
ਆ ਜਾ ਬਈ। ਅੰਦਰ ਦੀ ਬਾਈ, ਅੰਦਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। 400, 450, 54, 80, 85, 90, 95, 495, 500, 5, 10, 510 ਬੋਲਾਂਗੇ ਨਾ? 510 ਰੁਪਏ ਬਾਈ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 510 ਰੁਪਏ, 510 ਰੁਪਏ ਟਰਾਲੀ ਦਾ ਰੇਟ ਲੱਗ ਚੁੱਕਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਤੂੜੀ ਤੁਸੀਂ ਚੈੱਕ ਕਰ ਸਕਦੇ ਹੋ।
ਪੁੱਠੇ ਖੜੇ ਤੇਰੇ। ਹਾਂ ਬਾਈ। ਕਿਹਦੀ ਆ ਬਾਈ? ਅੰਦਰ ਦੀ, ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਹਾਂਜੀ।
450, 450।
55, 80, 85, 90, 505, 10, 510 ਰੁਪਏ ਬੋਲਾਂਗੇ ਨਾ?
500। 10 ਕਰ।
15 ਜੀ।
ਦੇ ਦੇ ਯਾਰ ਇਹਨੂੰ।
515 ਰੁਪਏ ਬੋਲਾਂਗੇ ਨਾ? 515 ਰੁਪਏ ਬਾਈ ਜੀ। ਕਿੱਥੇ ਲਾਉਣੀ ਆ?
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 515 ਰੁਪਏ, 515 ਰੁਪਏ ਇਹ ਟਰਾਲੀ ਦਾ ਰੇਟ ਲੱਗਿਆ, ਅੰਦਰ ਦੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਨੇ। ਅੰਦਰ ਦੀ ਤੂੜੀ ਚੈੱਕ ਕਰ ਸਕਦੇ ਹੋ।
ਟਰਾਲੀ ਦੀ ਵੀਰੇ। ਆਪਣੀ ਨਹੀਂ ਬਾਈ, ਤੂੜੀ ਲਾ ਦਿਆ ਕਰੋ ਯਾਰ।
ਬਾਹਰ ਦੀ ਆ ਬਾਈ।
ਐਂ ਨਿਕਲੂ ਸਾਰੀ। ਮਾੜੀ ਨਾ ਹੋਵੇ। ਬਾਹਰ ਦੀ ਤੂੜੀ ਇਹਦੇ ਨਾਲ ਦੀ ਬਾਈ ਬੋਲੋ। ਆਪੋ ਲਾ ਸੀ। 300, 300 ਰੁਪਿਆ। ਇਹਦਾ 350, 350, 55, 60, ਦੁਬਾਰੇ ਜਾ ਵੜੇਗਾ? ਨਹੀਂ ਬਾਈ। 60, 65, 70, 75, 80, 85, 90, 95, 400, 400 ਬੋਲਾਂ ਬਾਈ ਕਿ ਨਾ? 400 ਰੁਪਏ ਬਾਈ, ਨਹੀਂ ਵੇਚਣੀ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 400 ਰੁਪਏ, 400 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਲੱਗੇ।
ਹਾਂ ਬਈ।
450।
ਰਾਜੂ ਬਰੀਕ ਭਾਲ ਦਿੰਦਾ ਵੇਖ।
350 ਰੱਖ।
ਹਾਂਜੀ, 350, 400, 400।
5 ਕਰ ਦੇ।
5, 10, 15, 20, 450, 60, 70, 80, 90, 490 ਬੋਲਾਂਗੇ ਨਾ।
15। 25। 55। 65। 75। 85।
ਲੈ ਰਾਜੂ ਇਹ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 490 ਰੁਪਏ, 490 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣਾ। ਬਾਕੀ ਨਗ ਅੱਜ ਕਾਫੀ ਆ, ਵੇਖ ਸਕਦੇ ਹੋ ਤੁਸੀਂ, ਪੰਜ ਛੇ ਨਗ ਰਹਿ ਚੁੱਕੇ ਆ ਬੋਲੀ ਲੱਗਣ ਵਾਲੇ। ਬਾਕੀ ਤੁਹਾਨੂੰ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ ਤੂੜੀ ਆ ਬਾਈ ਇਹ।
ਅੰਦਰ ਦੀ ਤੂੜੀ ਬੋਲੋ ਬਾਈ।
ਚੱਲ 400 ਰੱਖ ਦੇ।
400, 400, ਹਾਂਜੀ, 400।
5 ਲਾ ਦੇ।
5, 10, 15, 20, 25, 30, 35, 40, 45, 450, 55, 60, 65, 70, 75, 475 ਬੋਲਾਂਗੇ ਨਾ?
15। 45। 55।
475 ਰੁਪਏ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 475 ਰੁਪਏ, 475 ਰੁਪਏ ਟਰਾਲੀ ਦਾ ਰੇਟ ਲੱਗ ਚੁੱਕਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਆ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ?
ਆਪਣੀ ਕੋਲ।
ਅੰਦਰ ਦੀ। 400। 5, 405 ਬੋਲਾਂਗੇ ਨਾ? 10, 15, 20, 25, 30, 450, 55, 60, 65, 70, 75, ਹਾਂ ਬਈ, 80, 85, 90, 95, 500, 500 ਬੋਲਾਂਗੇ ਨਾ? 500 ਰੁਪਏ ਬਈ ਕਿੱਧਰ ਗਿਆ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 500 ਰੁਪਏ, 500 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਬਾਹਰ ਦੀ ਤੂੜੀ ਆ।
ਆਪਣੀਆਂ ਬਾਈ, ਆਈ ਹੈ। ਐਂ ਨਿਕਲੂ ਸਾਡੀ। ਗਿੱਲੀ ਗੁੱਲੀ ਤਾਂ ਨਹੀਂ?
ਓਏ ਆਇਆ ਮਾਲ।
ਚੱਲ ਪਕੌੜਾ, ਆ ਜਾ ਇੱਧਰ।
ਆ ਗਿਆ ਮੇਰੇ ਵਾਲਾ ਕੰਮ।
ਹਾਂ।
ਨੇੜੇ ਆ ਜਾ ਕਰ। ਹਾਂ, ਇਹਨੂੰ ਪੁੱਛ ਕੇ ਬੋਲੀ ਤੂੰ ਦੇ ਦਿਆ ਕਰ ਯਾਰ।
ਨਹੀਂ, ਨਹੀਂ, ਗੱਲ ਕੁਛ ਨਹੀਂ ਫਰਕ ਪੈਂਦਾ।
ਬੋਲੋ, ਬੋਲੋ।
100। ਚੱਲ ਚਲਾ।
ਹੈਂ? 200 ਰੁਪਈਆ ਯਾਰ।
200।
200 ਰੁਪਈਆ।
200।
200। 200 ਰੁਪਈਆ। ਹਾਂਜੀ।
210।
ਕਿੱਥੇ ਜਾਣੀ ਬਾਈ?
ਲੋਕਲ।
210, 20। 220 ਰੁਪਏ।
25।
25।
30।
30। 230 ਰੁਪਏ। ਬੋਲੀ ਆ ਜੀ, ਬੋਲਣਾ ਤਾਂ। 230 ਬੋਲਾਂਗੇ ਨਾ?
35।
35, 40।
45।
45। 250। 250 ਬੋਲਾਂਗੇ ਨਾ ਭਾਈ ਜੀ, 250 ਰੁਪਏ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 250 ਰੁਪਏ, 250 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬਾਕੀ ਦੀ ਤੂੜੀ ਚੈੱਕ ਕਰ ਹੀ ਸਕਦੇ ਹੋ।
ਕੀ ਹੈ ਬਾਈ? ਅੰਦਰ ਦੀ?
ਨਹੀਂ, ਅੰਦਰ ਨਹੀਂ, ਘਰ ਦੀ ਹੈ।
ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਹੀਂ, ਨਹੀਂ, ਇਹੋ ਜਿਹੀ ਨਿਕਲੂਗੀ।
ਦੁਬਾਰਾ ਨਹੀਂ ਲਾਏਗਾ?
ਦੁਬਾਰੇ ਦੀ ਬਾਰੀ ਯਾਰ।
ਕਿਰਾਇਆ ਵੀ ਮਿਲੂਗਾ 300। ਉਹ ਤੇਰੀ ਮਰਜ਼ੀ ਹੈ। ਆ ਬੋਲੋ ਬਾਈ।
200।
300। 350। 55, 60, 65, 70, 75, 400, 5, 10, 15, 450, 450 ਬੋਲਾਂਗੇ ਨਾ? 450 ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 450 ਰੁਪਏ, 450 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਆਜੋ।
ਹੈ ਨਿਕਲੂ ਸਾਰੀ। ਹੈਂ? ਬੋਲੋ ਹੀ ਬੋਲੋ। ਹੈਂ? 400, 400, 400, 5, 10, 15, 20, 25, 30, 35, 40, 45, 450, 55, 60, 65, 465। ਬੋਲਾਂ ਬਾਈ ਕਿ ਨੇ? 465 ਰੁਪਏ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 465 ਰੁਪਏ। ਤੇ ਤੂੜੀ ਦੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।